ਫਿਲੌਰ ਸ਼ਨੀਵਾਰ ਰਾਤ ਨੂੰ ਕੁਦਰਤ ਦੀ ਐਸੀ ਕਰੋਪੀ ਹੋਈ ਕਿ ਪਿੰਡ ਮਹਿਸਮਪੁਰ ਦੇ ਕਈ ਘਰਾਂ ਦਾ ਲੱਖਾਂ ਦਾ ਮਾਲੀ ਨੁਕਸਾਨ ਹੋ ਗਿਆ। ਤੇਜ਼ ਹਨੇਰੀ ਦਾ ਦਬਾਅ ਇੰਨਾ ਸੀ ਲੋਹੇ ਦੇ ਗਾਡਰ ਤੱਕ ਉੱਡ ਕੇ ਦਰੱਖਤਾਂ ਤੇ ਟੱਗੇ ਗਏ ਅਤੇ ਕਈ ਘਰਾਂ ਤੇ ਪਈਆਂ ਟੀਨਾਂ ਉੱਡ ਕੇ ਪਿੰਡ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਪਹੁੰਚ ਗਈਆਂ। ਪਿੰਡ ਵਿੱਚ ਸੁਸ਼ੋਭਿਤ ਇੱਕ ਗੁਰੂ ਘਰ ਦਾ ਨਿਸ਼ਾਨ ਸਾਹਿਬ ਟੇਢਾ ਹੋ ਗਿਆ ਅਤੇ ਗੁੰਮਜ ਦੇ ਉੱਪਰ ਲੱਗਾ ਨਿਸ਼ਾਨ ਵੀ ਹਵਾ ਵਿੱਚ ਕਿਧਰੇ ਉੱਠ ਗਿਆ। ਪਿੰਡ ਦੇ ਵਿਚਕਾਰ ਕਈ ਸਾਲਾਂ ਪੁਰਾਣਾ ਇੱਕ ਬੋਹੜ ਵੀ ਹਨੇਰੀ ਨੇ ਤੋੜ ਕੇ ਰੱਖ ਦਿੱਤਾ। ਇੱਥੋਂ ਤੱਕ ਕਿ ਤੇਜ਼ ਹਨੇਰੀ ਨਾਲ ਇੱਕ ਟੀਨ ਦਾ ਟੁਕੜਾ ਉੱਥੇ ਲੱਗੇ ਟਾਵਰ ਵਿੱਚ ਫਸ ਗਿਆ ਅਤੇ ਇੱਕ ਬਿਜਲੀ ਦਾ ਟਰਾਂਸਫਾਰਮਰ ਵੀ ਖੰਭੇ ਸਮੇਤ ਹੇਠਾਂ ਡਿੱਗ ਗਿਆ। ਤੇਜ਼ ਹਨੇਰੀ ਦੇ ਨਾਲ ਨਾਲ ਪੈ ਰਹੇ ਮੀਂਹ ਕਾਰਨ ਬਿਜਲੀ ਸਪਲਾਈ ਬੰਦ ਰਹੀ ਅਤੇ ਸਾਰੀ ਰਾਤ ਪਿੰਡ ਵਾਸੀ ਹਨੇਰੇ ਵਿੱਚ ਹੀ ਆਪਣੇ ਘਰਾਂ ਵਿੱਚ ਰਹੇ। ਜੇਕਰ ਪਿੰਡ ਵਾਸੀ ਰਾਤ ਸਮੇਂ ਹੀ ਘਰਾਂ ਵਿੱਚੋਂ ਬਾਹਰ ਆ ਜਾਂਦੇ ਤਾਂ ਹੋ ਸਕਦਾ ਸੀ ਕੋਈ ਜਾਨੀ ਨੁਕਸਾਨ ਹੋ ਜਾਣਾ ਸੀ। ਕੁਦਰਤ ਦੀ ਇਸ ਤਬਾਹੀ ਦੀ ਖ਼ਬਰ ਮਿਲਦਿਆਂ ਹੀ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਅਤੇ ਸਿੱਖਿਆ ਵਿਭਾਗ ਦੇ vice chairman principal Prem Kumar ਨੇ ਪਿੰਡ ਦਾ ਜਾਇਜ਼ਾ ਲਿਆ ਅਤੇ ਵਿਸ਼ਵਾਸ ਦਿਵਾਇਆ ਕਿ ਸਰਕਾਰ ਵੱਲੋਂ ਕੁਦਰਤੀ ਆਫਤ ਨਾਲ ਹੋਏ ਨੁਕਸਾਨ ਦੀ ਭਰਪਾਈ ਜ਼ਰੂਰ ਕੀਤੀ ਜਾਵੇਗੀ। ਫਿਲੌਰ ਤੋਂ ਰਾਜ ਕੁਮਾਰ ਨੰਗਲ ਦੀ ਰਿਪੋਰਟ।
ਉੱਪਰੋਂ ਬਾਲੇ ਡਿੱਗੇ, ਉੱਪਰੋਂ ਸਾਰਾ ਡਿੱਗਿਆ।
ਉੱਤੋਂ ਡਿੱਗਿਆ। ਹਾਂਜੀ।
ਇਹ ਉੱਪਰ ਕਿੱਧਰੋਂ ਦੀ ਜਾ ਹੋਏਗਾ ਜੀ ਪੌੜੀ?
ਹਾਂ, ਪੌੜੀ।
ਨਹੀਂ ਨਹੀਂ, ਉੱਪਰ ਆਪਾਂ ਜਾਣਾ ਨਹੀਂ, ਸਾਈਡ ਤੇ ਖੜ ਕੇ।
ਬਾਲੇ ਵੀ ਧਿਆਨ ਨਾਲ ਬਾਈ, ਧਿਆਨ ਨਾਲ।
ਅੱਗੇ ਨੂੰ ਨਾ ਜਾਈ, ਪਤਾ ਨਹੀਂ ਹੁੰਦਾ।
ਇੱਥੋਂ ਡਿੱਗਿਆ ਬਾਲੇ ਆ।
ਆਹ।
ਆਹੋ, ਆ ਡਿੱਗੇ ਕਰਕੇ ਨਾ ਉੱਪਰੋਂ ਵੱਧ ਰਹੇ ਆ ਜੰਗਲੇ, ਉਹਦੇ ਕਰਕੇ।
ਹੂੰ।
ਆ ਜਾਓ, ਚਲੋ ਜੀ।
ਬਹੁਤ ਜ਼ਿਆਦਾ ਜਿਹੜਾ।
ਚਲੋ।
ਮੜਾ।
ਖੋਲੋ ਖੋਲੋ ਸਹੀ।
ਅੰਦਰ ਬਣ ਗਿਆ ਸਾਰਾ ਹੀ।
ਆਪੇ ਟੱਪੀ ਵਿੱਚ ਸੀ। ਇਹਦਾ ਹੱਲੇ ਹੱਸਦੇ ਨਹੀਂ ਕੀ ਕਿਹੜੀ ਆ।
ਛੱਡੋ ਤਾਂ ਉਹਦੇ ਚਾਦਰ ਤੇ ਕਿੱਥੇ ਗਈ ਆ, ਉਹ ਟਾਵਰ ਤੇ ਆ ਉਹਦੇ।
ਹੋਰ ਵੀ ਕਾਫੀ ਹੋਣੀ।
ਆ ਟੱਪ ਦਾ ਵੀ ਦੇਖਿਓ ਮਾੜਾ ਹਾਲ ਕੀ ਬਣਿਆ। ਉੱਧਰ ਦਾ ਸਮਾਨ ਮਿਲਿਆ ਜੀ।
ਮੇਨ ਸਟੋਰੀ ਹੈ। ਉਹ ਦੇਖਦੇ ਹਾਂ ਗਾਡਰਾਂ ਥੋੜਾ ਗੱਡ।
ਆ ਉਹਦੇ ਹੀ ਆਏ ਆ। ਆਹੋ, ਉਹਦੇ ਹੀ।
ਹੋਣੀ ਹੈ ਜੀ, ਹੋਣੀ ਹੈ।
ਚੜਦੀ ਆ ਦਰਸ਼ਨਾ ਕਸ਼ਮੀਰ ਲਾਲ, ਇਹ ਮਤਲਬ ਜਿਹੜਾ ਹੈਗਾ ਇਹਨਾਂ ਨੇ ਆ ਅੱਗੇ ਹੈਗਾ ਪਾਰੀ ਅ, ਬੰਗੜ ਸਨ ਆਫ ਕੈਲਾ, ਇਹਨਾਂ ਦੀ ਪਸ਼ੂਆਂ ਦੀ ਸ਼ੈੱਡ, ਮਤਲਬ ਇਹ ਪੂਰੇ ਆਪਣੇ ਨੂੰ ਲਾ ਕੇ ਇੱਕ ਤੋਂ ਲੈ ਕੇ ਜਿਹੜਾ ਹੈਗਾ ਇਹਨਾਂ ਨੇ ਹੁਣ ਤੱਕ ਬਵੰਜਾ ਜਿਹੜੇ ਹੈਗੇ ਆ ਘਰ, ਠੀਕ ਹੈ ਨੀ, ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਹੈਗਾ, ਇਹ ਸਾਰੀ ਰਿਪੋਰਟ ਜਿਹੜੀ ਹੈਗੀ ਆ ਉਹ ਤਿਆਰ ਕਰ ਰਹੇ ਆ।
ਹਰਕਮਲ ਨਾਲ। ਆਹ ਇੱਕ ਪਸ਼ੂ ਥੱਲੇ ਆ ਗਏ ਉਧਰੋਂ। ਇੱਕ ਆਪਾਂ ਬਾਈਟ ਕਰਨੀ ਛੋਟੀ ਜੀ।
ਤੁਹਾਡੇ ਕਾਲਰ ਨੇ।
ਉੱਤੇ ਰਸੋਈ ਸੀ ਆਪਣੀ।
ਮੇਰਾ ਨਾਮ ਜੀਵਨ ਹੈ ਜੀ, ਮੇਰਾ ਪਿੰਡ ਮਹਿਸਮਪੁਰ ਹੈ ਜੀ।
ਜੀ।
ਤੇ ਇਹ ਰਾਤ ਲਗਭਗ ਸਾਢੇ ਛੇ ਵਜੇ ਦੇ ਆਸ-ਪਾਸ ਕਾਫੀ ਜਿੱਦਾਂ ਤੂਫਾਨੀ ਸੀਗਾ, ਤੂਫਾਨੀ ਹਿਸਾਬ ਨਾਲ ਅਸੀਂ ਕਹਿ ਸਕਦੇ ਹਾਂ ਵੀ ਬਰੋਲਾ ਜਿਹਾ ਸੀਗਾ, ਪਿੰਡ 'ਚ ਆਇਆ ਜੀ। ਇੱਕਦਮ ਭਗਦੜ ਮਚ ਗਈ ਜੀ। ਲੋਕ ਕੁਛ ਅੰਦਰ ਸੀਗੇ ਕਰਕੇ ਬਚਾਅ ਹੋ ਗਿਆ, ਮੀਂਹ ਪੈਂਦਾ ਕਰਕੇ ਉਹ ਅੰਦਰ ਬਚਾਅ, ਪਰ ਜਿੱਦਾਂ ਦਾ ਸੀਗਾ ਕੁਛ ਵੀ ਛੱਡਿਆ ਨਹੀਂ ਨੇ, ਕੋਈ ਸ਼ੈੱਡਾਂ ਨਹੀਂ ਛੱਡੀਆਂ, ਕਈਆਂ ਦੇ ਪਸ਼ੂ ਪਾ ਵੀ ਨੁਕਸਾਨ ਹੋਇਆ ਤੇ ਲੋਕਾਂ ਦੀਆਂ ਕੰਧਾਂ ਡਿੱਗੀਆਂ, ਕਾਫੀ ਜ਼ਿਆਦਾ ਸ਼ੈੱਡਾਂ ਵਗੈਰਾ ਉੜ ਗਈਆਂ।
ਜੀ ਜੀ। ਹਾਂ ਹਾਂ।
ਤੇ ਅਸੀਂ ਸਰਕਾਰ ਕੋਲੋਂ ਵੀ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਕਿ ਕੁਦਰਤੀ ਆਫਤ ਹੈ ਇਹ, ਕਿਸੇ ਦਾ ਕੋਈ ਕਸੂਰ ਨਹੀਂ ਕਹਿ ਕਹਿ ਸਕਦੇ, ਪਰ ਇਹਦੇ ਵਿੱਚ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਜੀ।
ਲਗਭਗ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਜਿੱਦਾਂ ਤਬਾਹੀ ਹੋਈ ਆ ਇਹ?
ਕਾਫੀ ਲੱਖਾਂ 'ਚ ਹੀ ਹੈ ਜੀ, ਲੱਖਾਂ 'ਚ ਹੀ ਕਹਿ ਸਕਦੇ ਹਾਂ ਕਿ ਇਹਦਾ ਤੁਸੀਂ ਵੀ ਕਵਰੇਜ ਕਰੋ ਸਾਰੀ। ਅਸੀਂ ਤੁਹਾਨੂੰ ਅਹ, ਬੇਨਤੀ ਕੀਤੀ ਹੈ ਜੀ, ਕੋਈ ਐਸਟੀਮੇਟ ਐਸਟੀਮੇਟ ਅਸੀਂ ਕਹਿੰਦੇ ਲਾਇਆ ਜਾਵੇ ਸਾਰਾ, ਜੋ ਜਿੰਨਾ ਵੀ ਬਣਦਾ ਜੋ ਵੀ।
ਕੀ ਸਰਕਾਰੀ ਅਧਿਕਾਰੀ ਆਏ ਆ ਜਿਹਦੀ?
ਹਜੇ ਤੱਕ ਤਾਂ ਸਿਰਫ ਇੱਕ ਸਾਡੇ ਕੋਲ ਪਟਵਾਰੀ ਸਾਹਿਬ ਸਵੇਰ ਦੇ ਆਏ ਆ, ਹੋਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਜੀ ਹਜੇ।
ਹਾਂ ਹਾਂ।
ਜਾਂ ਸਾਡਾ ਤੁਹਾਡਾ ਪੱਤਰਕਾਰ ਮਹਿਕਮੇ ਇੱਕ ਦੋ ਚਾਰ ਆਏ ਸਾਡੇ ਕੋਲ, ਸੋ ਅਸੀਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ, ਚਲੋ ਤੁਸੀਂ ਸਾਡੇ ਕਵਰੇਜ ਕਰਨ ਲਈ ਆਏ, ਜਾਂ ਫੋਨ ਫਾਨ ਇੱਕ ਦੋ ਸਾਨੂੰ ਜ਼ਰੂਰ ਆਇਆ, ਪਰ ਹੋਰ ਕੁਝ ਨਹੀਂ ਆਇਆ, ਨਹੀਂ ਹੋਰ ਪਹੁੰਚ ਨਹੀਂ ਕੀਤੀ ਹਜੇ ਕਿਸੇ ਨੇ ਜਾ ਕੇ ਸਾਡੇ ਕੋਲ।
ਖਾਸ ਕੀ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਖਾਸ ਤਾਂ ਜਿਹੜਾ ਆਹੀ ਹੈ ਰੈਟ ਵਾਲੀ, ਜਿਹੜੇ ਕੰਧਾਂ ਲੋਕਾਂ ਦੀਆਂ ਢਹਿ ਗਈਆਂ, ਲੋਕਾਂ ਦੇ ਮਕਾਨ ਵੀ ਡਿੱਗੇ ਆ ਵਿੱਚ ਇਹਦੇ ਵਿੱਚ, ਤੇ ਦਰਖਤ ਤਾਂ ਚਲੋ ਹੈਗੇ ਹੈਗੇ ਆ, ਬਾਕੀ ਹੋਰ ਵੀ ਕਾਫੀ ਸ਼ੈੱਡਾਂ ਵਗੈਰਾ।
ਠੀਕ। ਰਸਤੇ 'ਚ ਦੇਖਿਆ ਰਸਤੇ 'ਚ ਦੇਖਿਆ ਕਾਫੀ ਦਰਖਤ ਵੀ ਡਿੱਗੇ ਹੋਏ।
ਬਿਲਕੁਲ ਦਰਖਤ ਤਾਂ ਡਿੱਗੇ ਡਿੱਗੇ ਆ ਜੀ, ਜਿਹੜੇ ਸ਼ੈੱਡਾਂ ਡਿੱਗੀਆਂ ਲੋਕਾਂ ਦਾ ਨੁਕਸਾਨ ਹੋਇਆ, ਇਹਦੇ ਵਿੱਚ ਮੇਰਾ ਵੀ ਕਾਫੀ ਨੁਕਸਾਨ ਹੋਇਆ ਜੀ, ਮੇਰੀ ਵੀ ਸ਼ੈੱਡ ਕਾਫੀ ਬਣੀ ਸੀ ਨਵੀਂ।
ਪਸ਼ੂਆਂ ਦਾ ਸੇਫ ਰਿਹਾ?
ਬਿਲਕੁਲ ਪਸ਼ੂਆਂ ਦਾ ਵੇਖ ਜਾਨੀ ਤਾਂ ਵੈਸੇ ਬਚਾਅ ਹੈਗਾ ਆ, ਪਰ ਉਦਾਂ ਕਾਫੀ ਨੁਕਸਾਨ ਹੋਇਆ ਲੋਕਾਂ ਨੇ। ਹੁਣ ਬਚਾਉਣ ਲਈ ਉਹਨਾਂ ਨੂੰ ਸਾਂਭਣ ਦੇ ਲਈ ਫੇਰ ਦੁਬਾਰਾ ਉਹਨਾਂ ਨੂੰ ਕਰਨ ਦੇ ਲਈ ਔਖਾ ਹੋ ਗਿਆ ਜੀ, ਤੇ ਉਹਦੇ ਵਿੱਚ ਉਹ ਨੁਕਸਾਨ ਹੋਇਆ ਜ਼ਿਆਦਾ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਕਰਦੇ ਜੀ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਜੀ, ਸਾਰਿਆਂ ਨੂੰ ਬਣਦਾ ਜੋ ਹੈਗਾ ਬਣਦਾ ਨੁਕਸਾਨ ਜਿੰਨਾ ਵੀ ਹੋਇਆ ਉਹਦਾ ਦਿੱਤਾ ਜਾਵੇ ਉਹਨਾਂ ਨੂੰ, ਇਹੀ ਮੰਗ ਕਰਦੇ ਜੀ।
ਭਾਜੀ, ਮੈਸਮਪੁਰ ਪਿੰਡ ਵਾ, ਸੁਰਿੰਦਰ ਮੇਰਾ ਨਾਂ ਆ।
ਜੀ ਜੀ।
ਰਾਤ ਜਦੋਂ ਇਹ ਝੱਕੜ ਆਇਆ ਜੀ ਤੇ ਇਹਦੇ ਵਿੱਚ ਪਸ਼ੂ ਪਾ ਦਾ ਬਹੁਤ ਨੁਕਸਾਨ ਹੋਇਆ ਜੀ।
ਜੀ
ਮੇਰੇ ਖੁਦ ਪਸ਼ੂ ਵੀ ਵਿੱਚ ਥੱਲੇ ਆ ਗਿਆ, ਰਾਤ ਕੱਢਦੇ ਰਹੇ। ਰਾਤ ਮੈਂ ਐਸਡੀਐਮ ਸਾਹਿਬ ਨੂੰ ਫੋਨ ਕੀਤਾ, ਡੀਸੀ ਸਾਹਿਬ ਨੂੰ ਫੋਨ ਕੀਤਾ, ਉਹਨੇ ਟੀਮਾਂ ਭੇਜੀਆਂ। ਜਦੋਂ ਟੀਮਾਂ ਭੇਜੀਆਂ ਤਾਂ ਸਾਡੇ ਪਿੰਡ ਦੇ ਵਿੱਚ ਟ੍ਰੈਫਿਕ ਜਿਹੜਾ ਫਿਲੌਰ ਵਾਲਾ ਰੋਡ ਸੀ, ਉਹ ਸਾਰਾ ਇੱਧਰ ਨੂੰ ਆ ਗਿਆ।
ਜੀ।
ਉਹ ਜਦੋਂ ਜਾਮ ਲੱਗ ਗਿਆ ਤਾਂ ਮੈਂ ਰਾਤ ਐਸਐਚਓ ਸਾਹਿਬ ਨੂੰ ਫੋਨ ਕੀਤਾ ਜੀ।
ਹਾਂ
ਐਸਐਚਓ ਸਾਹਿਬ ਨੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ ਆਪਣੀ ਵੀ ਮੈਂ ਮੌਕੇ ਤੇ ਜਾਵਾਂ ਜਾਂ ਮੈਂ ਕਿਸੇ ਮੁਲਾਜ਼ਮ ਨੂੰ ਭੇਜਾਂ। ਉਹ ਇਸ ਵੇਲੇ ਜਿਹੜੀਆਂ ਤਨਖਾਹਾਂ ਲੈ ਰਹੇ ਆ, ਉਹ ਇਸ ਵੇਲੇ ਗਰੀਬ ਲੋਕਾਂ ਦੇ ਟੈਕਸ ਦੇ ਵਿੱਚੋਂ ਲੈ ਰਹੇ ਆ ਤੇ ਉਹਨਾਂ ਨੂੰ ਜ਼ਿੰਮੇਵਾਰੀ ਬਣਦੀ ਸੀ।
ਹਾਂ ਹਾਂ।
ਇੱਥੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਐਸਐਸਪੀ ਸਾਹਿਬ ਨੂੰ ਵੀ ਐਕਸ਼ਨ ਜਿਹੜਾ ਐਸਐਚਓ ਤੇ ਤੁਰੰਤ ਲਿਆ ਜਾਵੇ। ਇਦਾਂ ਦੇ ਐਸਐਚਓ ਸਾਨੂੰ ਲੋੜ ਨਹੀਂ ਪਿੰਡਾਂ ਦੇ ਵਿੱਚ, ਸਾਡਿਆਂ ਦੇ ਥਾਣਿਆਂ ਦੇ ਵਿੱਚ। ਇਹਨਾਂ ਤੇ ਐਕਸ਼ਨ ਲੈ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ ਕਿੰਨੇ ਦਾ?
ਨੁਕਸਾਨ ਭਾਜੀ ਹਲੇ ਐਸਟੀਮੇਟ ਲੱਗ ਹੀ ਨਹੀਂ ਸਕਦਾ।
ਓਕੇ। ਕੀ ਜਿਹੜੇ ਪਟਵਾਰੀ ਵਗੈਰਾ ਨ- ਆਏ ਆ ਕਰ- ਆ ਗਏ?
ਉਹ ਪਟਵਾਰੀ ਸਾਹਿਬ ਆ ਗਏ ਆ, ਤਹਿਸੀਲਦਾਰ ਸਾਹਿਬ ਆ ਗਏ ਆ ਤੇ ਐਸਡੀਐਮ ਸਾਹਿਬ ਵੀ ਹੁਣ ਗੱਲ ਹੋਈ ਆ, ਪਾਣੀ ਦੇ ਟੈਂਕਰ ਭੇਜ ਰਹੇ ਆ ਤੇ ਜਿੰਨੇ ਦਰਖਤ ਡਿੱਗੇ ਆ ਉਹ ਸਾਰੇ ਹੀ।
ਹਾਂ ਹਾਂ। ਹਾਂ। ਨੁਕਸਾਨ ਖਾਸ ਕੀ ਕੀ ਹੋਇਆ?
ਲੋਕਾਂ ਦੇ ਮਕਾਨਾਂ ਦੀਆਂ ਛੱਤਾਂ ਉੜ ਗਈਆਂ ਜੀ ਤੇ ਚਾਦਰਾਂ ਛੱਡਾਂ ਉੜ ਗਈਆਂ ਜੀ, ਕੰਧਾਂ ਪੈ ਗਈਆਂ।
ਹਾਂ। ਹਾਂ।
ਪ- ਪਸ਼ੂ ਰਾਤ ਦੇ ਢਿੱਲੇ ਆ ਜੀ ਸਾਡੇ।
ਕੀ ਪਸ਼ੂਆਂ ਦਾ ਬਚਾਅ ਰਿਹਾ? ਹਾਂ ਹਾਂ।
ਪਸ਼ੂਆਂ ਦਾ ਜ਼ਿਆਦਾ ਨੁਕਸਾਨ ਆ ਭਾਜੀ।
ਕੀ ਹੋਇਆ ਪਸ਼ੂਆਂ ਨੂੰ?
ਪਸ਼ੂ ਸੱਟੇ ਲੱਗੀ ਥੱਲੇ ਆ ਗਏ।
ਅੱਛਾ।
ਹਾਂ ਜੀ।
ਜਿਹੜੇ ਮਕਾਨ ਹੈ ਉਹਨਾਂ ਦੇ ਥੱਲੇ ਆ ਗਏ?
ਉਹਨਾਂ ਦੇ ਥੱਲੇ ਆ ਗਏ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਸਰਕਾਰ ਤੋਂ?
ਹੁਣ ਸਰਕਾਰ ਦਾ ਤਾਂ ਵਿਚਾਰੀ ਦਾ ਕਸੂਰ ਨਹੀਂ ਕੋਈ, ਇਹ ਤਾਂ ਵਕਤ ਵਾ ਇਹ ਤਾਂ ਕੱਢਣੇ ਪੈਣੇ ਜੀ।
ਇਹ ਵੀ ਸਰਕਾਰ ਤੋਂ ਕੀ ਮੰਗ?
ਇਹ ਕਹਾਂਗੇ ਵੀ ਗਰੀਬਾਂ ਦੀ ਮਦਦ ਕੀਤੀ ਜਾਵੇ, ਜਿਹੜੇ ਗਰੀਬਾਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ, ਰੋਜੀ ਰੋਟੀ ਆਪਣੀ ਕਮਾ ਕੇ ਉਹ ਖਾਂਦੇ ਆ, ਪਰ ਉਹ ਕੰਧਾਂ ਕਿੱਥੋਂ ਪਾ ਲੈਣਗੇ ਤਾਂ ਘ- ਘਰਾਂ ਦਾ ਕੰਮ ਕਿੱਥੋਂ ਚਲਾ ਲੈਣਗੇ ਜੀ।
ਜੇ ਹਿਸਾਬ ਨਾਲ ਲੱਗਦਾ ਤਬਾਹੀ ਹੋਈ ਆ, ਕਾਫੀ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਸਮਾਨ ਇਕੱਠਾ ਕਰਨਾ ਔਖਾ ਹੈ ਜੀ।
Thank you.
ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਕੱਲ ਦੋ ਤਰੀਕ
ਤੂਫਾਨ ਝੱਖੜ ਚੱਕਰਵਾਤ ਕਹਿ ਲਈਏ, ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਜਿਹੜਾ ਹੈਗਾ ਮਹਿਸਮਪੁਰ ਔਰ ਨਾਲ ਦੇ ਪਿੰਡਾਂ ਦੇ ਵਿੱਚ ਵੀ ਇਹ ਤੂਫਾਨ ਜਿਹੜਾ ਗੁਜ਼ਰਦਾ ਹੋਇਆ ਅੱਗੇ ਨਿਕਲਿਆ। ਖਾਸ ਤੌਰ ਤੇ ਮਹਿਸਮਪੁਰ ਪਿੰਡ ਦੇ ਵਿੱਚ ਇਸ ਚੱਕਰਵਾਤ ਨੇ ਬਹੁਤ ਹੀ ਤਬਾਹੀ ਮਚਾਈ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਗਾਡਰ ਆ ਦਰਖਤਾਂ ਦੇ ਵਿੱਚ ਜਾ ਲੱਗਿਆ, ਕੋਈ ਮਤਲਬ ਪੰਜ ਪੰਜ ਸੌ ਫੁੱਟ ਤੋਂ ਕੋਈ ਇਧਰੋਂ ਜਿਹੜਾ ਹੈਗਾ ਗਾਡਰ ਚੱਕ ਕੇ ਦੂਸਰੇ ਪਿੰਡ ਦੇ ਪਰਲੇ ਪਾਸੇ ਵੀ ਗਏ ਹੈਗੇ ਆ। ਔਰ ਦੇਖਦੇ ਆ ਟਾਵਰ ਦੇ ਵਿੱਚ ਜਿਹੜੀਆਂ ਆਈਆਂ ਚਾਦਰਾਂ ਜਿਹੜੀਆਂ ਸ਼ੈੱਡਾਂ ਦੀਆਂ ਉਹ ਫਸੀਆਂ ਪਈਆਂ ਆ ਔਰ ਘਰਾਂ ਦੀਆਂ ਜਿਹੜੀਆਂ ਦੀਵਾਰਾਂ। ਔਰ ਇੱਥੇ ਆ ਸ਼ਿੰਦਰ ਆ ਸਾਡੇ ਬਹੁਤ ਹੀ ਸਤਿਕਾਰ ਸਾਥੀ ਹੈਗੇ, ਇਹਨਾਂ ਦੇ ਘਰ ਦੇ ਵਿੱਚ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਆ ਉਹ ਸ਼ੈੱਡ ਜਿਹੜੀ ਹੈਗੀ ਆ ਉੱਡ ਕੇ ਦੂਰ ਗਿਰ ਗਈ ਹੈਗੀ ਆ। ਔਰ ਡੰਗਰਾਂ ਦਾ ਖੈਰ ਬਚਾਅ ਹੋ ਗਿਆ, ਸਾਰੀ ਰਾਤ ਜਿਹੜੇ ਗਿਆ ਆ ਡੰਗਰਾਂ ਦੇ ਸੱਟਾਂ ਲੱਗੀਆਂ, ਥੱਲੇ ਦੱਬੇ ਰਹੇ ਹੈਗੇ ਆ। ਔਰ ਸਾਡੇ ਸਰਪੰਚ ਸਾਹਿਬ ਇਹਨਾਂ ਦੀ ਵੀ ਜਿਹੜੀ ਇਧਰੋਂ ਆ ਸ਼ੈੱਡ ਜਿਹੜੀ ਹੈਗੀ ਆ ਤੁਸੀਂ ਦੇਖਿਆ ਕਿੰਨੀ ਜਿਹੜੀ ਹੈਗੀ ਆ ਤਬਾਹੀ ਹੋਈ ਆ। ਹਰ ਘਰ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ ਹੋਇਆ ਹੈਗਾ। ਔਰ ਵਿਭਾਗੀ ਤੌਰ ਤੇ ਸਾਡੇ ਜਿਹੜੇ ਹੈਗੇ ਨੰਜੂ ਰਾਮ ਜੀ ਅ, ਕਾਨੂੰਗੋ ਸਾਹਿਬ ਜਿਹੜੇ ਹੈਗੇ ਆ ਇੱਥੇ ਆ, ਲੈ ਰਹੇ ਨੇ, ਸਾਰਾ ਜਿਹੜਾ ਹੈਗਾ ਸਰਵੇਖਣ ਕਰ ਰਹੇ ਨੇ ਆ। ਔਰ ਜਿਨ੍ਹਾਂ ਵੀ ਘਰਾਂ ਦੇ ਵਿੱਚ ਨੁਕਸਾਨ ਹੋਇਆ ਜਾਂ ਜਿਹੜੀ ਤਬਾਹੀ ਮਚੀ ਹੈਗੀ ਆ ਉਸ ਦਾ ਜਿਹੜਾ ਹੈਗਾ ਮੁਆਇਨਾ ਕਰਕੇ ਜਿਹੜਾ ਹੈਗਾ ਸਰਕਾਰ ਨੂੰ ਹੁਣ ਜਿਹੜੀ ਰਿਪੋਰਟ ਭੇਜੀ ਜਾਵੇਗੀ ਔਰ ਜਿਹੜੇ ਵੀ ਇਸ ਦੀ ਲਪੇਟ 'ਚ ਆਏ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਬਣਦਾ ਮੁਆਵਜ਼ਾ ਜਿਹੜਾ ਹੈਗਾ ਅਸੀਂ ਦਵਾਵਾਂਗੇ। ਸੋ ਇਹ ਕੁਦਰਤੀ ਕਰੋਪੀ ਸੀ, ਇਹ ਕੁਦਰਤ ਵੱਲੋਂ ਜਿਹੜੀ ਹੈਗੀ ਆ ਅ, ਵਿਚਰਿਆ ਸੀਗਾ ਕੱਲ੍ਹ ਜਿਹੜਾ ਹੈਗਾ ਜਿਸ ਨੇ ਭਾਰੀ ਨੁਕਸਾਨ ਕੀਤਾ। ਪਰੰਤੂ ਆਮ ਆਦਮੀ ਪਾਰਟੀ, ਤੁਹਾਡੀ ਸਰਕਾਰ, ਤੁਹਾਡੀ ਪਾਰਟੀ ਜਿਹੜੀ ਹੈ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਜੋ ਕੰਮ ਹੋ ਰਹੇ ਆ ਉਹਦੇ ਲਈ ਅਸੀਂ ਤੁਹਾਡੇ ਜਿਹੜਾ ਹੈਗਾ ਨਾਲ ਆ। ਜਿਹੜਾ ਵੀ ਤੁਹਾਡਾ ਨੁਕਸਾਨ ਹੋਇਆ ਹੈਗਾ ਉਸ ਦਾ ਭਰਪਣ ਕਰਨ ਦੇ ਲਈ ਅੱਜ ਇਹ ਰਿਪੋਰਟ ਬਣਾ ਕੇ ਦੇਣਗੇ ਔਰ ਜਿਹੜੀ ਹੈਗੀ ਸਰਕਾਰ ਨੂੰ ਭੇਜੀ ਜਾਏਗੀ ਤਾਂ ਫਿਰ ਜਿਹੜਾ ਹੈਗਾ ਉਹਦਾ ਮੁਆਵਜ਼ਾ ਦਿੱਤਾ ਜਾਵੇਗਾ।
ਉਹ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਹਾਂ, ਜਾਨੀ ਨੁਕਸਾਨ ਤੋਂ, ਕਿਉਂਕਿ ਲੋਕ ਘਰਾਂ ਦੇ ਅੰਦਰ ਸੀ, ਘਰਾਂ ਦੇ ਅੰਦਰ ਹੋਣ ਕਰਕੇ ਜਿਹੜਾ ਹੈਗਾ ਜਾਨੀ ਨੁਕਸਾਨ ਹੋਣ ਦਾ ਜਿਹੜਾ ਹੈਗਾ ਉਹ ਬਚਾਅ ਹੋ ਗਿਆ।
ਹਾਂ,
ਅਗਰ ਬਾਹਰ ਹੁੰਦੇ ਤਾਂ ਹੋ ਸਕਦਾ ਸੀ ਕੋਈ ਨਾ ਕੋਈ ਜਿਹੜੀ ਹੈ ਹੁੰਦੀ।
ਜਿੱਦਾਂ ਜਿੱਦਾਂ ਸਰ ਹਵਾ ਆਈ ਆ, ਕਾਫੀ ਤਬਾਹ ਹੋਇਆ ਔਰ ਜਾਨੀ ਨੁਕਸਾਨ ਤੋਂ ਔਰ ਘਰਾਂ ਦੇ ਛੱਤਾਂ ਛੁੱਤਾਂ ਔਰ ਕੰਧਾਂ ਕੁੰਧਾਂ ਕਾਫੀ ਡਿੱਗੀਆਂ।
ਮੈਂ ਕਾਫੀ ਦੇਖੋ ਆਪਾਂ ਵਿਚਰਦੇ ਆਏ ਹੈਗੇ ਆ, ਤੁਸੀਂ ਦੇਖਿਆ ਹੀ ਹੈਗਾ ਆ ਜਿੱਥੇ ਜਿੱਥੇ ਆਪਾਂ ਕਰ ਰਹੇ ਸੀ। ਹੁਣ ਸਾਰੇ ਹੀ ਪਿੰਡ ਦਾ ਦੇਖਾਂਗੇ ਔਰ ਇਹਨਾਂ ਦੀ ਡਿਊਟੀ ਲੱਗ ਗਈ ਹੈਗੀ ਆ ਨੰਜੂ ਜੀ ਉਹਨਾਂ ਦੀ, ਔਰ ਇਹ ਸਾਰੀ ਰਿਪੋਰਟ ਬਣਾ ਕੇ ਅੱਜ ਹੀ ਜਿਹੜਾ ਹੈਗਾ ਆ ਉੱਥੇ ਐਸਡੀਐਮ ਸਾਹਿਬ ਕੋਲ ਪੇਸ਼ ਕਰਨਗੇ ਤਾਂ ਉੱਪਰ ਜਿਹੜਾ ਹੈਗਾ ਫਿਰ ਜਾ ਕੇ ਜਿਹੜਾ ਹੈਗਾ ਬਣਾਉਣਾ। ਔਰ ਹਾਂ, ਮੈਂ ਦੇਖਿਆ ਘਰਾਂ ਦੀਆਂ ਜਿਹੜੀਆਂ ਟੈਂਕੀਆਂ ਆ ਉਹ ਫਟ ਗਈਆਂ ਹੈਗੀਆਂ ਔਰ ਜਿਹੜੇ ਖੰਭੇ ਆ ਤਕਰੀਬਨ ਅਸੀਂ ਦੇਖਦੇ ਆਏ ਆ ਖੰਭੇ ਜਿਹੜੇ ਹੈਗੇ ਆ ਟੁੱਟੇ ਆ। ਆ ਸਰਪੰਚ ਸਾਹਿਬ ਹੋਣੀ ਹਰਕਮਲ ਜੀ ਹੈਗੇ ਆ, ਉੱਥੇ ਵੀ ਖੰਭੇ ਦਸ ਬਾਰਾਂ ਜਿਹੜੇ ਹੈਗੇ ਆ ਉਹ ਟੁੱਟੇ ਹੈਗੇ ਆ। ਬਿਜਲੀ ਅਹ, ਬਿਜਲੀ ਦਾ ਅਸਤ ਵਿਅਸਤ ਹੋਇਆ ਪਿਆ ਹੈਗਾ, ਟਰਾਂਸਫਾਰਮ ਇਹ ਜਿਹੜੇ ਹੈਗੇ ਆ ਉਹ ਭੱਜ ਗਏ ਹੈਗੇ ਆ ਤੇ ਹੋਰ ਜਿਹੜਾ ਹੈਗਾ ਉਹ ਪਾਣੀ ਦੀ ਸਪਲਾਈ ਜਿਹੜੀ ਹੈਗੀ ਆ ਉਹ ਵੀ ਪ੍ਰਭਾਵਿਤ ਹੋਈ ਆ। ਅਸੀਂ ਵੱਖ-ਵੱਖ ਅਧਿਕਾਰੀਆਂ ਨੂੰ, ਐਸਡੀਓ ਵਾਟਰ ਸਪਲਾਈ ਵਾਲਿਆਂ ਨੂੰ ਵੀ ਕਹਿ ਤਾ ਔਰ ਜਿਹੜਾ ਹੈਗਾ ਬਿਜਲੀ ਵਿਭਾਗ ਨੂੰ ਵੀ ਕਹਿ ਤਾ ਹੈਗਾ, ਉਹ ਸਾਰਾ ਡਿਪਾਰਟਮੈਂਟ ਜਿਹੜਾ ਹੈਗਾ ਆ ਇਸ ਪਿੰਡ ਦੀ ਜਿਹੜੀ ਹੈਗੀ ਆ ਦੁੱਖ ਤਕਲੀਫ ਦੇਖ ਕੇ ਜਿਹੜਾ ਹੈਗਾ ਉਹ ਸਾਰਾ ਜਿਹੜਾ ਹੈਗਾ ਦੂਰ ਕਰਨਗੇ। ਧੰਨਵਾਦ ਜੀ।